ਹਾਂਜੀ, ਅੱਜ ਆਪਾਂ ਗੱਲ ਕਰਦੇ ਹਾਂ ਅੰਬ ਦੇ ਰੁੱਖ ਦੀ ਗੱਲ। ਅੰਬ ਦਾ ਰੁੱਖ ਜੋ ਸਾਡੇ ਪੰਜਾਬ ਦੇ ਵਿੱਚ ਇੱਕ ਵਿਰਾਸਤੀ ਰੁੱਖ ਮੰਨਿਆ ਜਾਂਦਾ। ਅੰਬ ਦੇ ਰੁੱਖ ਦੇ ਜਿਹੜੇ ਗੁਣ ਹੈ, ਉਹ ਬੇਅੰਤ ਆ। ਸਭ ਤੋਂ ਵੱਡਾ ਗੁਣ ਆਕਸੀਜਨ ਹੈ, ਜਿਹੜਾ ਇਹ ਬਹੁਤ ਵੱਡੇ ਪੱਧਰ ਤੇ ਸਾਨੂੰ ਪੈਦਾ ਕਰਕੇ ਦਿੰਦਾ। ਦੂਸਰੀ ਗੱਲ, ਜਿਹੜਾ ਫਰੂਟ ਇਸ ਦਾ, ਅੰਬ ਦਾ ਫਰੂਟ ਹੈ, ਬਹੁਤ ਪੰਜਾਬ ਦੇ ਲੋਕ ਇਸ ਨੂੰ ਖਾਣ ਦੇ ਵਿੱਚ ਪਸੰਦ ਕਰਦੇ ਆ। ਬਹੁਤ ਸਾਰੀਆਂ ਜਿਹੜੀਆਂ ਦਵਾਈਆਂ, ਉਹਨਾਂ ਦੇ ਵਿੱਚ ਵੀ ਅੰਬ ਦੇ ਰੁੱਖ ਦੇ ਪੱਤਿਆਂ ਦੀ, ਫਲ ਤੋਂ ਜਿਹੜਾ ਉਸ ਦੀ ਵਰਤੋਂ ਕੀਤੀ ਜਾਂਦੀ ਹੈ। ਬਹੁਤ ਸਾਰੀਆਂ ਚੀਜ਼ਾਂ ਇਸ ਤੋਂ ਤਿਆਰ ਹੁੰਦੀਆਂ। ਤੇ ਆਪਾਂ ਅੱਜ ਜੋ ਇਸ ਦੀਆਂ ਗੁਠਲੀਆਂ ਆਪਾਂ ਖਾ ਲੈਂਦੇ ਆ ਅੰਬ, ਉਸ ਨੂੰ ਵੇਸਟ 'ਚ ਸੁੱਟ ਦਿੰਦੇ ਆ। ਅਸੀਂ ਉਹ ਇਕੱਠੀਆਂ ਕਰਕੇ ਥੈਲੀਆਂ ਲਿਆ ਕੇ ਉਸ ਦੇ ਵਿੱਚ ਭਰਤੀ ਕਰ ਰਹੇ ਹਾਂ। ਬਹੁਤ ਹੀ ਸੌਖਾ ਤਰੀਕਾ। ਆਪਾਂ ਮਿੱਟੀ ਲੈਣੀ ਆ, ਥੋੜ੍ਹੀ ਜ਼ਮੀਨ ਦੀ ਮਿੱਟੀ, ਥੋੜ੍ਹੀ ਜਿਹੜੀ ਹਲਕੀ ਮਿੱਟੀ, ਰੇਤਾ ਮਿੱਟੀ ਕਹਿ ਦਿੰਦੇ ਆ, ਦੋਨਾਂ ਨੂੰ ਮਿਕਸ ਕਰਕੇ ਆਪਾਂ ਇਹਦੇ ਵਿੱਚ ਭਰ ਲੈਣਾ ਤੇ ਇਸ ਤਰ੍ਹਾਂ ਸੁਰਾਖ ਕਰ ਦੇਣੇ ਆ। ਸੁਰਾਖ ਜ਼ਰੂਰੀ ਆ ਜੇਕਰ ਆਪਾਂ ਲਿਫਾਫਿਆਂ ਦੇ ਵਿੱਚ ਲਾਉਣੇ ਆ। ਇਸ ਦੇ ਥਰੂ ਜਿਹੜਾ ਪੌਦੇ ਨੂੰ ਸਾਹ ਮਿਲਦਾ ਤੇ ਪਾਣੀ ਦੀ ਮਾਤਰਾ ਉਹਦੀ ਪੂਰੀ ਹੋਵੇਗੀ। ਥੱਲੇ ਜੋ ਆਪਾਂ ਬੈੱਡ ਬਣਾ ਕੇ ਰੱਖਿਆ ਹੋਇਆ, ਉਸ ਦੇ ਵਿੱਚ ਇਹਨਾਂ ਸੁਰਾਖਾਂ ਦੇ ਥਰੂ ਉਸ ਨੂੰ ਪਾਣੀ ਮਿਲੇਗਾ। ਤੁਸੀਂ ਇੱਕ ਇੱਕ ਗੁਠਲੀ ਇੱਕ ਇੱਕ ਥੈਲੀ ਦੇ ਵਿੱਚ ਸੈੱਟ ਕਰਨੀ ਹੈ। ਥੋੜ੍ਹੇ ਸਮੇਂ ਬਾਅਦ ਇਸ ਦਾ ਜੋ ਰਿਜ਼ਲਟ ਆਪਣੇ ਸਾਹਮਣੇ ਆਊਗਾ। ਸਾਡਾ ਕਾਫੀ ਲੰਬਾ ਤਜਰਬਾ ਇਸ ਫੀਲਡ ਦੇ ਵਿੱਚ। ਜਿਵੇਂ ਕਿ ਤੁਸੀਂ ਇਹ ਵੇਖ ਸਕਦੇ ਹੋ, ਸਾਡੇ ਵੀਰ ਹੈ ਜੋ, ਉਹ ਜਦੋਂ ਵੀ ਅੰਬ ਦੀ ਸਾਨੂੰ ਕੋਈ ਇੱਥੇ ਗੁਠਲੀ ਮਿਲਦੀ ਹੈ, ਉਹ ਇੱਥੇ ਹੀ ਦੱਬ ਦਿੰਦੇ ਆ। ਆਹ ਤੁਸੀਂ ਵੇਖ ਸਕਦੇ ਹੋ ਕਿ ਵੀ ਕਿਸ ਤਰ੍ਹਾਂ ਅੰਬ ਦੇ ਪੌਦੇ ਪਿੱਛੇ ਤਿਆਰ ਹੋ ਰਹੇ ਆ। ਬਹੁਤ ਵੀਰ ਕਹਿ ਦਿੰਦੇ ਕਿ ਆਪਣੇ ਅੰਬ ਨਹੀਂ ਹੁੰਦਾ। ਤੁਸੀਂ ਇਹ ਵੇਖੋ, ਅੰਬ ਦੇ ਜੋ ਪੌਦਾ, ਇਸ ਅੰਬ ਦੀ ਜਿਹੜੀ ਉਮਰ ਹੈ, ਸਿਰਫ 1.5-2 ਸਾਲ ਹੋਵੇਗੀ। ਇਹ ਗੱਲ ਮੰਨਦੇ ਆ ਕਿ ਪਾਣੀ ਚੰਗਾ ਹੋਣਾ ਚਾਹੀਦਾ। ਨਹਿਰ ਦਾ ਜੋ ਲਗਾਅ ਹੁੰਦਾ, ਨੇੜੇ ਹੁੰਦਾ, ਉਹ ਏਰੀਏ ਦੇ ਵਿੱਚ ਜ਼ਿਆਦਾ ਅੰਬ ਹੁੰਦਾ। ਜ਼ਿਆਦਾਤਰ ਤੁਸੀਂ ਜਿੱਥੇ ਵੀ ਆਪਣੇ ਕੱਸੀ ਦੇ ਖਾਲ, ਜਿੱਥੇ ਜ਼ਿਆਦਾ ਨਹਿਰੀ ਪਾਣੀ ਹੋਵੇ, ਉੱਥੇ ਤੁਸੀਂ ਅੰਬ ਨੂੰ ਲਾਓ, ਜੇਕਰ ਅਸੀਂ ਕਾਮਯਾਬ ਕਰਨਾ। ਇਹ ਅੰਬ ਦੀ ਜਿਹੜੀ ਉਮਰ ਹੈ, ਸਿਰਫ 3-4 ਸਾਲ ਹੋਵੇਗੀ। ਇਹ ਬਹੁਤ ਹੀ ਇੱਕ ਚੰਗਾ ਰੁੱਖ ਹੈ, ਸਾਨੂੰ ਜੋ ਆਕਸੀਜਨ ਪੈਦਾ ਕਰਕੇ ਦਿੰਦਾ ਤੇ ਫਰੂਟ ਪੈਦਾ ਕਰਕੇ ਦਿੰਦਾ। ਧੰਨਵਾਦ ਜੀ। ਹਾਂਜੀ, ਅੱਜ ਆਪਾਂ ਗੱਲ ਕਰਦੇ ਹਾਂ ਅੰਬ ਦੇ ਰੁੱਖ ਦੀ ਗੱਲ। ਅੰਬ ਦਾ ਰੁੱਖ ਜੋ ਸਾਡੇ ਪੰਜਾਬ ਦੇ ਵਿੱਚ ਇੱਕ ਵਿਰਾਸਤੀ ਰੁੱਖ ਮੰਨਿਆ ਜਾਂਦਾ। ਅੰਬ ਦੇ ਰੁੱਖ ਦੇ ਜਿਹੜੇ ਗੁਣ ਹੈ, ਉਹ ਬੇਅੰਤ ਆ।
ਸਭ ਤੋਂ ਵੱਡਾ ਗੁਣ ਆਕਸੀਜਨ ਹੈ ਜਿਹੜਾ ਇਹ ਬਹੁਤ ਵੱਡੇ ਪੱਧਰ ਤੇ ਸਾਨੂੰ ਪੈਦਾ ਕਰਕੇ ਦਿੰਦਾ। ਦੂਸਰੀ ਗੱਲ, ਜਿਹੜਾ ਫਰੂਟ ਇਸ ਦਾ, ਅੰਬ ਦਾ ਫਰੂਟ ਹੈ, ਬਹੁਤ ਪੰਜਾਬ ਦੇ ਲੋਕ ਇਸ ਨੂੰ ਖਾਣ ਦੇ ਵਿੱਚ ਪਸੰਦ ਕਰਦੇ ਆ। ਬਹੁਤ ਸਾਰੀਆਂ ਜਿਹੜੀਆਂ ਦਵਾਈਆਂ, ਉਹਨਾਂ ਦੇ ਵਿੱਚ ਵੀ ਅੰਬ ਦੇ ਰੁੱਖ ਦੇ ਪੱਤਿਆਂ ਦੀ, ਫਲ ਤੋਂ ਜਿਹੜਾ ਉਸ ਦੀ ਵਰਤੋਂ ਕੀਤੀ ਜਾਂਦੀ ਹੈ। ਬਹੁਤ ਸਾਰੀਆਂ ਚੀਜ਼ਾਂ ਇਸ ਤੋਂ ਤਿਆਰ ਹੁੰਦੀਆਂ। ਤੇ ਆਪਾਂ ਅੱਜ ਜੋ ਇਸ ਦੀਆਂ ਗੁਠਲੀਆਂ ਆਪਾਂ ਖਾ ਲੈਂਦੇ ਹਾਂ ਅੰਬ, ਉਸ ਨੂੰ ਵੇਸਟ 'ਚ ਸੁੱਟ ਦਿੰਦੇ ਹਾਂ। ਅਸੀਂ ਉਹ ਇਕੱਠੀਆਂ ਕਰਕੇ ਥੈਲੀਆਂ ਲਿਆ ਕੇ ਉਸ ਦੇ ਵਿੱਚ ਭਰਤੀ ਕਰ ਰਹੇ ਹਾਂ। ਬਹੁਤ ਹੀ ਸੌਖਾ ਤਰੀਕਾ। ਆਪਾਂ ਮਿੱਟੀ ਲੈਣੀ ਆ, ਥੋੜ੍ਹੀ ਜ਼ਮੀਨ ਦੀ ਮਿੱਟੀ, ਥੋੜ੍ਹੀ ਜਿਹੜੀ ਹਲਕੀ ਮਿੱਟੀ, ਰੇਤਾ ਮਿੱਟੀ ਕਹਿ ਦਿੰਦੇ ਆ, ਦੋਨਾਂ ਨੂੰ ਮਿਕਸ ਕਰਕੇ ਆਪਾਂ ਇਹਦੇ ਵਿੱਚ ਭਰ ਲੈਣਾ ਤੇ ਇਸ ਤਰ੍ਹਾਂ ਸੁਰਾਖ ਕਰ ਦੇਣੇ ਆ। ਸੁਰਾਖ ਜ਼ਰੂਰੀ ਆ ਜੇਕਰ ਆਪਾਂ ਲਿਫਾਫਿਆਂ ਦੇ ਵਿੱਚ ਲਾਉਣੇ ਆ। ਇਸ ਦੇ ਥਰੂ ਜਿਹੜਾ ਪੌਦੇ ਨੂੰ ਸਾਹ ਮਿਲਦਾ ਤੇ ਪਾਣੀ ਦੀ ਮਾਤਰਾ ਉਹਦੀ ਪੂਰੀ ਹੋਵੇਗੀ। ਥੱਲੇ ਜੋ ਆਪਾਂ ਬੈੱਡ ਬਣਾ ਕੇ ਰੱਖਿਆ ਹੋਇਆ, ਉਸ ਦੇ ਵਿੱਚ ਇਹਨਾਂ ਸੁਰਾਖਾਂ ਦੇ ਥਰੂ ਉਸ ਨੂੰ ਪਾਣੀ ਮਿਲੇਗਾ। ਤੁਸੀਂ ਇੱਕ ਇੱਕ ਗੁਠਲੀ ਇੱਕ ਇੱਕ ਥੈਲੀ ਦੇ ਵਿੱਚ ਸੈੱਟ ਕਰਨੀ ਹੈ। ਥੋੜ੍ਹੇ ਸਮੇਂ ਬਾਅਦ ਇਸ ਦਾ ਜੋ ਰਿਜ਼ਲਟ ਆਪਣੇ ਸਾਹਮਣੇ ਆਊਗਾ। ਸਾਡਾ ਕਾਫੀ ਲੰਬਾ ਤਜਰਬਾ ਇਸ ਫੀਲਡ ਦੇ ਵਿੱਚ। ਜਿਵੇਂ ਕਿ ਤੁਸੀਂ ਇਹ ਵੇਖ ਸਕਦੇ ਹੋ, ਸਾਡੇ ਵੀਰ ਹੈ ਜੋ, ਉਹ ਜਦੋਂ ਵੀ ਅੰਬ ਦੀ ਸਾਨੂੰ ਕੋਈ ਇੱਥੇ ਗੁਠਲੀ ਮਿਲਦੀ ਹੈ, ਉਹ ਇੱਥੇ ਹੀ ਦੱਬ ਦਿੰਦੇ ਆ। ਆਹ ਤੁਸੀਂ ਵੇਖ ਸਕਦੇ ਹੋ ਕਿ ਵੀ ਕਿਸ ਤਰ੍ਹਾਂ ਅੰਬ ਦੇ ਪੌਦੇ ਪਿੱਛੇ ਤਿਆਰ ਹੋ ਰਹੇ ਆ। ਬਹੁਤ ਵੀਰ ਕਹਿ ਦਿੰਦੇ ਕਿ ਆਪਣੇ ਅੰਬ ਨਹੀਂ ਹੁੰਦਾ। ਤੁਸੀਂ ਇਹ ਵੇਖੋ, ਅੰਬ ਦੇ ਜੋ ਪੌਦਾ, ਇਸ ਅੰਬ ਦੀ ਜਿਹੜੀ ਉਮਰ ਹੈ ਸਿਰਫ 1.5-2 ਸਾਲ ਹੋਵੇਗੀ। ਇਹ ਗੱਲ ਮੰਨਦੇ ਆ ਕਿ ਪਾਣੀ ਚੰਗਾ ਹੋਣਾ ਚਾਹੀਦਾ। ਨਹਿਰ ਦਾ ਜੋ ਲਗਾਅ ਹੁੰਦਾ, ਨੇੜੇ ਹੁੰਦਾ, ਉਹ ਏਰੀਏ ਦੇ ਵਿੱਚ ਜ਼ਿਆਦਾ ਅੰਬ ਹੁੰਦਾ। ਜ਼ਿਆਦਾਤਰ ਤੁਸੀਂ ਜਿੱਥੇ ਵੀ ਆਪਣੇ ਕੱਸੀ ਦੇ ਖਾਲ, ਜਿੱਥੇ ਜ਼ਿਆਦਾ ਨਹਿਰੀ ਪਾਣੀ ਹੋਵੇ, ਉੱਥੇ ਤੁਸੀਂ ਅੰਬ ਨੂੰ ਲਾਓ, ਜੇਕਰ ਅਸੀਂ ਕਾਮਯਾਬ ਕਰਨਾ। ਇਹ ਅੰਬ ਦੀ ਜਿਹੜੀ ਉਮਰ ਹੈ ਸਿਰਫ 3-4 ਸਾਲ ਹੋਵੇਗੀ। ਇਹ ਬਹੁਤ ਹੀ ਇੱਕ ਚੰਗਾ ਰੁੱਖ ਹੈ, ਸਾਨੂੰ ਜੋ ਆਕਸੀਜਨ ਪੈਦਾ ਕਰਕੇ ਦਿੰਦਾ ਤੇ ਫਰੂਟ ਪੈਦਾ ਕਰਕੇ ਦਿੰਦਾ। ਧੰਨਵਾਦ ਜੀ।